ਕੋਈ ਹੈ, ਬਚ ਕੇ ਰਹਿਣਾ ਰੇ ਬਾਬਾ, ਬਚ ਕੇ ਰਹਿਣਾ ਰੇ। ਨਹੀਂ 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 ਸਾਥੀਓ, ਮੈਂ ਡਰਾ ਨਹੀਂ ਰਹੀ, ਮੈਂ ਡਾਕਟਰ ਤੇਰਾਂ ਕੌਰ। ਅੱਜ ਦੀ ਵੀਡੀਓ ਬਹੁਤ ਹੀ ਰਹੱਸਮਈ ਤੇ ਸ਼ਕਤੀਸ਼ਾਲੀ ਵਿਸ਼ੇ ਤੇ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਜ਼ਦੀਕ ਆ ਰਹੀ ਹੈ ਦੀਵਾਲੀ, ਦੀਵਾਲੀ ਦੀ ਕਾਲੀ ਰਾਤ, ਘੋਰ ਘੋਰ ਕਨਕੋਰ ਕਾਲੀ ਮੱਸਿਆ। ਸੋ ਇਸ ਅਮਾਵਸਿਆ ਨੂੰ ਜਿਹੜੀ ਦੀਵਾਲੀ ਹੈ, ਉਸ ਤੋਂ ਪਹਿਲਾਂ ਬੜਾ ਕੁਝ ਚੱਲ ਰਿਹਾ ਹੈ। ਮੈਂ ਤੁਹਾਡੀ ਪ੍ਰੋਟੈਕਸ਼ਨ ਲਈ, ਤੁਹਾਡੇ ਬਚਾਅ ਲਈ, ਤੁਹਾਡੇ ਲਈ ਇੱਕ ਸਿਕਿਉਰਿਟੀ ਚੇਨ ਬਣਾ ਕੇ ਮੈਂ ਇੱਕ ਅਲੱਗ ਵੀਡੀਓ ਲੈ ਕੇ ਆਈ ਹਾਂ ਤੁਹਾਡੀ ਸੁਰੱਖਿਅਤਾ ਲਈ। ਸੋ ਇਹ ਬੜੀ ਸ਼ਕਤੀਸ਼ਾਲੀ ਵਿਸ਼ੇ ਤੇ ਬਣੀ ਹੋਈ ਵੀਡੀਓ ਆ। ਤੁਸੀਂ ਕਦੀ ਸੋਚਿਆ ਫਟਕੜੀ ਫਟਕੜੀ ਹੈ ਨਾ, ਹੁੰਦੀ ਨਾ ਰਸੋਈ 'ਚ ਟੁਕੜਾ ਪਿਆ ਜਾਂ ਬਾਥਰੂਮ 'ਚ ਟੁਕੜਾ ਰੱਖਿਆ ਹੁੰਦਾ ਆ, ਜਿਹਨੂੰ ਅਸੀਂ ਆਮ ਤੌਰ ਤੇ ਸਾਫ਼ ਸਫਾਈ ਲਈ ਵਰਤਦੇ ਹਾਂ। ਇੱਕੋ ਹੀ ਮਕਸਦ ਪਤਾ ਸਾਨੂੰ, ਬਾਕੀ ਦਾ ਪਤਾ ਹੀ ਨਹੀਂ। ਪਰ ਡਾਕਟਰ ਤੇਰਾਂ ਕੌਰ ਅੱਜ ਕੁਝ ਅਲੱਗ ਜਿਹੀਆਂ ਗੱਲਾਂ ਕਰਨ ਲੱਗੀ ਆ। ਆਜੋ ਚਲੀਏ ਉਸ ਸੰਸਾਰ 'ਚ ਜਿੱਥੇ ਬੜਾ ਕੁਝ ਚੱਲਦਾ ਹੈ ਪਰਦੇ ਦੇ ਪਿੱਛੇ। ਉਹ ਤਾਂਤਰਿਕ ਤੇ ਵੈਦਿਕ ਵਿਗਿਆਨ ਦੇ ਵਿੱਚ ਕਿੰਨੀ ਗਹਿਰੀ ਮਹੱਤਤਾ ਰੱਖਦੀ ਆ ਇਹ ਵਾਲੀ ਫਟਕੜੀ, ਤੁਹਾਨੂੰ ਚਿੱਤ ਚੇਤਾ ਵੀ ਨਹੀਂ ਹੋਣਾ। ਅੱਜ ਮੈਂ ਤੁਹਾਨੂੰ ਦੱਸਾਂਗੀ ਕਾਲੀ ਫਟਕੜੀ ਦੇ ਪੰਜ ਅਸਲੀ ਤਾਂਤਰਿਕ ਉਪਾਅ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਘਰ, ਆਪਣੇ ਮਨ ਤੇ ਆਪਣੇ ਕਰਮ ਦੇ ਵਿੱਚੋਂ ਨੈਗੇਟਿਵਿਟੀ ਹਮੇਸ਼ਾ ਲਈ ਦੂਰ ਕਰ ਸਕਦੇ ਹੋ। ਬੜੇ ਦਿਲਚਸਪ ਉਪਾਅ ਨੇ, ਬੜੇ ਕਾਰਗਰ ਤੇ ਅਸਰਕਾਰ ਕਾਰਕ ਉਪਾਅ ਮੈਂ ਦੱਸਦੀ ਹੁੰਦੀ ਹਾਂ। ਊਟ ਪਟਾਂਗ ਗੱਲਾਂ ਨਹੀਂ ਮੈਨੂੰ ਆਉਂਦੀਆਂ, ਕਰੋੜਪਤੀ ਕੱਲ੍ਹ ਨੂੰ ਬਣ ਜਾਓਗੇ, ਕਿੱਦਾਂ ਬਣ ਜਾਓਗੇ ਮੈਂ ਨਹੀਂ ਕਹਿ ਸਕਦੀ, ਝੂਠ ਨਹੀਂ ਬੋਲਣਾ ਆਉਂਦਾ। ਮੈਂ ਸੱਚ ਨੂੰ ਉਹ ਸੱਚ ਤੇ ਪਹਿਰਾ ਦੇ ਰਹੀ ਹਾਂ, ਸੱਚ ਦੇ ਨਾਲ ਚੱਲਣਾ ਹੈ ਤੇ ਮੇਰੇ ਦਰਸ਼ਕ ਵੀ ਸੱਚੇ ਸੁੱਚੇ ਨੇ, ਠੀਕ ਹੈ। ਵੀਡੀਓ ਦੇ ਅੰਤ 'ਚ ਮੈਂ ਇੱਕ ਐਸਾ ਰੇਅਰ ਉਪਾਅ ਦੱਸਣਾ ਹੈ ਜੋ ਤੁਹਾਡੀ ਆਭਾ ਸੁਰੱਖਿਆ ਕਵਚ ਦੇ ਰੂਪ 'ਚ ਮਦਦ ਕਰੇਗਾ। ਇਸ ਲਈ ਵੀਡੀਓ ਨੂੰ ਅੰਤ ਤੱਕ ਦੇਖ ਲਿਆ ਕਰੋ। ਕਿੱਥੇ ਜਾਣਾ ਹੁੰਦਾ ਤੁਸੀਂ? ਕਿਤੇ ਵੀ ਨਹੀਂ ਜਾਣਾ ਹੁੰਦਾ, ਫਿਰ ਵੀ ਕਾਹਲੀ ਹੁੰਦੀ ਹੈ। ਚਲੋ ਸੁਣੋ, ਪਹਿਲਾਂ ਤਾਂ ਮੈਂ ਤੁਹਾਨੂੰ ਫਰਕ ਦੱਸ ਦਵਾਂ ਚਿੱਟੀ ਤੇ ਕਾਲੀ ਫਟਕੜੀ ਦਾ ਜਿਹੜਾ ਤਾਂਤਰਿਕ ਵਰਤੋਂ ਹੈ, ਇਸ ਵਿੱਚ ਫਰਕ ਕੀ ਹੈ। ਜਿਹੜੀ ਚਿੱਟੀ ਫਟਕੜੀ ਹੈ, ਇਹ ਸਿਰਫ ਅਸੀਂ ਸਫਾਈ ਲਈ, ਦੂਜਾ ਮਕਸਦ ਨਜ਼ਰ ਦੋਸ਼ ਤੇ ਕਿਸੇ ਬਿਮਾਰੀ ਤੋਂ ਰੱਖਿਆ ਲਈ ਵਰਤਦੇ ਹਾਂ। ਜਦ ਕਿ ਜਿਹੜੀ ਕਾਲੀ ਫੈਕਟਰ ਫਟਕੜੀ ਹੈ, ਜਿਸ ਦੀ ਮੈਂ ਗੱਲ ਕਰਨ ਲੱਗੀ ਹਾਂ, ਇਹ ਸ਼ਨੀ ਰਾਹੂ ਦੋਸ਼, ਤਾਮਸਿਕ ਊਰਜਾ ਤੇ ਤੰਤਰਿਕ ਪ੍ਰਭਾਵ ਦੂਰ ਕਰਨ ਲਈ ਮੰਨੀ ਜਾਂਦੀ ਹੈ। ਜਾਦੂ ਟੂਣੇ ਨਹੀਂ ਮੈਂ ਸਿਖਾ ਰਹੀ, ਮੈਂ ਤੁਹਾਡੀ ਪ੍ਰੋਟੈਕਸ਼ਨ ਲਈ, ਤੁਹਾਨੂੰ ਬਚਾਉਣ ਲਈ ਕਰ ਰਹੀ ਹਾਂ, ਤਾਂ ਕਿ ਜਿਹੜੇ ਲੋਕ ਕਰਨ ਉਹਨਾਂ ਵਾਲੀ ਸਾਰੀਆਂ ਚੀਜ਼ਾਂ ਵਾਪਸ ਜਾਣ। ਸੋ ਕਿਸੇ ਵੀ ਧਰਮ ਦਾ ਕੋਈ ਵੀ ਇਨਸਾਨ ਇਸ ਨੂੰ ਆਪਣੀ ਪ੍ਰੋਟੈਕਸ਼ਨ ਲਈ ਕਰ ਸਕਦਾ ਹੈ। ਅਸਲ 'ਚ ਨਾ ਫਟਕੜੀ ਦਾ ਸਿੱਧਾ ਸੰਬੰਧ ਸਾਡੇ ਦੋ ਬਹੁਤ ਵੱਡੇ ਗ੍ਰਹਿਾਂ ਦੇ ਨਾਲ ਹੈ, ਇੱਕ ਸ਼ਨੀ, ਦੂਜਾ ਛਾਇਆ ਗ੍ਰਹਿ ਰਾਹੂ। ਇਹ ਦੋਨੋਂ ਹੀ ਗ੍ਰਹਿ ਨੈਗੇਟਿਵ ਊਰਜਾ, ਭੂਤ ਪ੍ਰੇਤ, ਬੁਰੀ ਨਜ਼ਰ, ਪੱਥਰ ਪਾੜ ਨਜ਼ਰਾਂ ਤੇ ਜਾਦੂ ਟੂਣੇ ਨਾਲ ਜੜੇ ਜੁੜੇ ਹੋਏ ਦੋ ਗ੍ਰਹਿ ਆ।
ਇਸ ਲਈ ਫਟਕੜੀ ਦਾ ਉਪਯੋਗ ਇਹਨਾਂ ਤੋਂ ਰੱਖਿਆ ਲਈ ਕੀਤਾ ਜਾਂਦਾ ਹੈ। ਇਸ ਦੀ ਤੱਤ ਪ੍ਰਕਿਰਤੀ ਭੂ ਤੱਤ ਪਲੱਸ ਵਾਯੂ ਤੱਤ ਹੈ, ਟੂ ਇਨ ਵਨ, ਜੋ ਘਰ ਦੀ ਹਵਾ ਤੇ ਊਰਜਾ ਦੋਨਾਂ ਨੂੰ ਸ਼ੁੱਧ ਕਰਦੀ ਹੈ ਇਹ ਵਾਲੀ ਕਾਲੀ ਫਟਕੜੀ। ਜੇ ਤੁਸੀਂ ਸਧਾਰਨ ਸਫਾਈ ਜਾਂ ਬੁਰੀ ਨਜ਼ਰ ਦੂਰ ਕਰਨ ਲਈ ਵਰਤਦੇ ਹੋ ਤਾਂ ਆਰਾਮ ਨਾਲ ਚਿੱਟੀ ਫਟਕੜੀ ਕਾਫੀ ਹੈ ਤੁਹਾਡੇ ਲਈ। ਪਰ ਜੇ ਉਦੇਸ਼ ਸ਼ਨੀ, ਰਾਹੂ ਜਾਂ ਤਾਂਤਰਿਕ ਪ੍ਰਭਾਵ ਦੂਰ ਕਰਨ ਦਾ ਹੋਏਗਾ ਤਾਂ ਨਿਸ਼ਚਿਤ ਹੈ ਅਸੀਂ ਕਾਲੀ ਫਟਕੜੀ ਦੀ ਵਰਤੋਂ ਕਰਾਂਗੇ। ਆਸਾਨੀ ਨਾਲ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ ਬਾਜ਼ਾਰ ਚੋਂ, ਥੋੜੀ ਖੇਚਲ ਕਰਨੀ ਪਏਗੀ। ਇਹ ਆਯੁਰਵੈਦਿਕ ਜਾਂ ਪੂਜਾ ਸਮੱਗਰੀ ਦੀ ਦੁਕਾਨ ਤੋਂ ਵੀ ਤੁਹਾਨੂੰ ਆਸਾਨੀ ਨਾਲ ਮਿਲ ਜਾਏਗੀ। ਤੁਸੀਂ ਇਹ ਕਹਿਣਾ ਕਾਲੀ ਫਟਕੜੀ ਦੇ ਦਿਓ। ਫਟਕੜੀ ਦੇ ਰੇਅਰੈਸਟ ਵੈਦਿਕ ਉਪਾਅ ਦੱਸਣ ਚੱਲੀ ਹਾਂ ਪੰਜ। ਕਾਪੀ ਪੈਨ ਲੈ ਕੇ ਨੋਟ ਕਰ ਲਓ ਜਾਂ ਜਦੋਂ ਸੁਣਦੇ ਹੋ ਤਾਂ ਵੀਡੀਓ ਨੂੰ ਆਰਾਮ ਨਾਲ ਪੂਰੀ ਸੁਣਿਓ। ਨੰਬਰ ਇੱਕ, ਘਰ ਤੋਂ ਨੈਗੇਟਿਵਿਟੀ ਦੂਰ ਕਰਨ ਲਈ ਮੈਂ ਇੱਕ ਸੌਖਾ ਉਪਾਅ ਦੱਸਣ ਲੱਗੀ ਹਾਂ। ਸ਼ਾਮ ਦੇ ਸਮੇਂ ਕਾਲੀ ਫਟਕੜੀ ਦਾ ਇੱਕ ਛੋਟਾ ਟੁਕੜਾ ਤੁਸੀਂ ਲੈਣਾ ਹੈ, ਉਹਨੂੰ ਆਪਣੇ ਸਿਰ ਦੇ ਉੱਪਰੋਂ ਕਲੌਕਵਾਈਜ਼ ਤਿੰਨ ਵਾਰ ਘੜੀ ਦੇ ਰੁਖ ਅਨੁਸਾਰ ਘੁਮਾ ਦੇਣਾ, ਫਿਰ ਦੱਖਣ ਦਿਸ਼ਾ ਵੱਲ ਉਹ ਟੁਕੜਾ ਸਿੱਟਿਓ। ਇਹ ਉਪਾਅ ਰਾਹੂ ਕੇਤੂ ਦੋਸ਼, ਬੁਰੀ ਨਜ਼ਰ ਦੋਸ਼ ਤੇ ਘਰ ਦੇ ਵਾਯੂ ਦੋਸ਼ ਨੂੰ ਤੁਰੰਤ ਨਿਊਟਰਲ ਕਰ ਦਿੰਦਾ, ਜਾਦੂ ਜਾਦੂਮਈ ਅਸਰ ਹੋਣਾ ਹੈ। ਵੇਦਾਂ 'ਚ ਦੱਖਣ ਦਿਸ਼ਾ ਨੂੰ ਕਿਉਂਕਿ ਯਮ ਦੇਵਤਾ ਦੀ ਦਿਸ਼ਾ ਮੰਨਿਆ ਗਿਆ ਹੈ, ਇਸ ਲਈ ਉਸ ਵੇਲੇ ਫਟਕੜੀ ਜਦੋਂ ਤੁਸੀਂ ਸਿੱਟਣੀ ਹੈ, ਨੈਗੇਟਿਵ ਤਰੰਗਾਂ ਵਾਪਸ ਧਰਤੀ ਦੇ ਵਿੱਚ ਮਿਲ ਜਾਣਗੀਆਂ ਜਾ ਕੇ। ਦੂਜਾ ਉਪਾਅ ਦੱਸਣ ਜਾ ਰਹੀ ਹਾਂ ਦੁਸ਼ਟ ਗ੍ਰਹਿ ਸ਼ਨੀ ਦੀ ਸ਼ਾਂਤੀ ਲਈ। ਬਹੁਤ ਸ਼ਨੀ ਦੇਵਤਾ ਕਈ ਵਾਰੀ ਕਰੂਪੇ ਹੋ ਜਾਣ ਤਾਂ ਫਿਰ ਛੱਡਦੇ ਕੱਖ ਨਹੀਂ ਹੈ, ਹੈ ਤਾਂ ਕਰਮਾਂ ਦਾ ਲੇਖਾ ਜੋਖਾ। ਸ਼ਨੀ ਕਾਰਮਿਕ ਗ੍ਰਹਿ ਆ। ਸ਼ਨੀਵਾਰ ਦੀ ਸ਼ਾਮ ਨੂੰ ਤੁਸੀਂ ਫਟਕੜੀ ਨੂੰ ਸਰੋਂ ਦੇ ਤੇਲ 'ਚ ਡੁਬੋ ਲੈਣਾ ਚੰਗੀ ਤਰ੍ਹਾਂ। ਜਿਹੜਾ ਪੂਰੀ ਉਹ ਟੁਕੜਾ ਗਿੱਲਾ ਹੋ ਜਾਏ ਤਾਂ ਸ਼ਨੀ ਦੇ ਮੰਦਰ ਜਾਂ ਘਰ ਦੇ ਵਿੱਚ ਹੀ ਸਥਾਪਿਤ ਜੇ ਤੁਸੀਂ ਸ਼ਨੀ ਯੰਤਰ ਰੱਖਿਆ ਹੋਇਆ ਕਈਆਂ ਨੇ, ਉਹਦੇ ਕੋਲ ਤੁਸੀਂ ਉਸ ਨੂੰ ਸਰੋਂ ਨਾਲ ਲਿਬੜੀ ਫਟਕੜੀ ਨੂੰ ਰੱਖ ਦਿਓ। ਇਸ ਸਮੇਂ ਹੌਲੀ ਆਵਾਜ਼ 'ਚ ਜਪ ਕਰਨਾ ਹੈ, ਓਮ ਪ੍ਰਾਮ ਪ੍ਰੀਮ ਪ੍ਰੌਂ ਸਹਿ ਸ਼ਨੈਸ਼ਚਰਾਏ ਨਮः। ਇਹ ਜਪ ਸ਼ਨੀ ਦੇ ਰੋਸ ਨੂੰ ਸ਼ਾਂਤ ਕਰਦਾ ਹੈ ਤੇ ਜੀਵਨ ਦੇ ਰੁਕੇ ਕੰਮਾਂ ਨੂੰ ਗਤੀ ਦਿੰਦਾ ਹੈ। ਉਪਾਅ ਦੇ ਪਿੱਛੋਂ ਉਹ ਫਟਕੜੀ ਘਰ ਦੇ ਦੱਖਣ ਪੱਛਮ ਕੋਣੇ 'ਚ ਰੱਖ ਦਿਓ। ਇਹ ਜਗ੍ਹਾ ਸ਼ਨੀ ਦਾ ਕੋਣਾ ਮੰਨੀ ਜਾਂਦੀ ਹੈ ਤੇ ਤੁਹਾਡੇ ਕਰਮਾਂ ਦੀ ਰੱਖਿਆ ਕਰੇਗੀ। ਤੀਸਰਾ ਉਪਾਅ ਸਾਥੀਓ, ਪਿਆਰੇ ਦਰਸ਼ਕੋ, ਨੋਟ ਕਰ ਲਓ। ਕੋਈ ਬਿਮਾਰੀ ਹੈ ਜਾਂ ਅਚਾਨਕ ਘਰ 'ਚ ਇੱਕ ਖੌਫ ਬਣਿਆ ਰਹਿੰਦਾ ਬਿਨਾਂ ਵਜ੍ਹਾ, ਉਸ ਦੇ ਲਈ ਤੁਸੀਂ ਇਹ ਉਪਾਅ ਕਰੋਗੇ।
ਚਾਹੋ ਤਾਂ ਤੁਸੀਂ ਪੰਜ ਦੇ ਪੰਜ ਉਪਾਅ ਕਰ ਸਕਦੇ ਹੋ, ਕਿਉਂਕਿ ਘਰਾਂ 'ਚ ਪੰਜ ਚੀਜ਼ਾਂ, ਪੰਜ ਅਣਹੋਣੀਆਂ ਘਟਨਾਵਾਂ ਘਟਦੀਆਂ ਰਹਿੰਦੀਆਂ, ਜੋ ਵਨ ਬਾਏ ਵਨ ਮੈਂ ਦੱਸ ਰਹੀ ਹਾਂ। ਪਰ ਇੱਕ ਗੱਲ ਗੱਲ ਦਾ ਖਿਆਲ ਰੱਖਣਾ, ਐਵੇਂ ਰੋਜ਼ ਨਹੀਂ ਕਰੀ ਜਾਣੇ ਇਹ ਵਾਲੇ ਉਪਾਅ। ਇਹ ਤਾਂਤਰਿਕ ਉਪਾਅ ਨੇ, ਇਹਨਾਂ ਨੂੰ ਰੋਜ਼ ਨਹੀਂ ਕਰਨਾ। ਦਿਨ ਮੈਂ ਦੱਸੀ ਜਾ ਰਹੀ ਹਾਂ, ਵਿਧੀ ਮੈਂ ਆਰਾਮ ਨਾਲ ਸਹੀ ਦੱਸ ਰਹੀ ਹਾਂ, ਗਲਤ ਕੰਮ ਨਹੀਂ ਕਰਨਾ ਤੁਸੀਂ। ਸੋ ਜੇ ਘਰ ਦੇ ਵਿੱਚ ਕਿਸੇ ਨੂੰ ਅਚਾਨਕ ਡਰ ਲੱਗਦਾ, ਬੇਚੈਨੀ ਜਿਹੀ ਮਹਿਸੂਸ ਹੁੰਦੀ ਜਾਂ ਬੁਰੇ ਸੁਪਨੇ ਆਉਂਦੇ ਆ, ਤਾਂ ਚਿੱਟੀ ਫਟਕੜੀ ਨੂੰ ਗੰਗਾ ਜਲ ਨਾਲ ਧੋ ਲੈਣਾ ਆਰਾਮ ਨਾਲ, ਉਹਨੂੰ ਫਿਰ ਕਿਸੇ ਕੱਪੜੇ ਨਾਲ ਸੁਕਾ ਲਓ, ਫਿਰ ਉਸ ਦੀ ਬਹੁਤ ਬਰੀਕ ਚੂਰਨ ਬਣਾ ਲੈਣਾ। ਠੀਕ ਹੈ ਜੀ। ਚਾਂਦੀ ਦੇ ਕਟੋਰੀ 'ਚ ਛੋਟੀ ਜਿਹੀ ਕੌਲੀ ਮਿਲ ਜਾਂਦੀ ਸੁਨਿਆਰੇ ਤੋਂ, ਉਸ ਵਿੱਚ ਭਰ ਕੇ ਰੱਖ ਲਓ। ਜਦੋਂ ਵੀ ਤੁਸੀਂ ਹਰ ਰੋਜ਼ ਸੌਂਦੇ ਹੋ ਰਾਤ ਨੂੰ, ਤਾਂ ਥੋੜ੍ਹਾ ਜਿਹਾ ਉਹ ਪਾਊਡਰ ਚੂਰਨ ਦੇ ਰੂਪ 'ਚ ਫਟਕੜੀ ਦਾ ਜੋ ਤੁਸੀਂ ਬਰੀਕ ਪੀਹ ਲਿਆ ਸੀ, ਉਹਦੇ 'ਚ ਗੰਗਾ ਜਲ ਜਾਂ ਕਿਸੇ ਵੀ ਹੋਲੀ ਵਾਟਰ ਦੀ ਬੂੰਦ ਰਲਾਓ ਤੇ ਤਿਲਕ ਦੇ ਰੂਪ 'ਚ ਮੱਥੇ ਤੇ ਰੋਜ਼ ਲਾਉਣੀ ਹੈ ਬਿਨਾਂ ਨਾਗਾ। ਇਹ ਤਾਂ ਉਮਰ ਲਗਾ ਸਕਦੇ ਹਾਂ, ਸਾਰੀ ਉਮਰ। ਇਹ ਵੱਡੇ ਗ੍ਰੰਥਾਂ 'ਚ ਇਸ ਨੂੰ ਆਤਮਾ ਰਕਸ਼ਾ ਤੱਤ ਵਜੋਂ ਗਿਣਿਆ ਜਾਂਦਾ ਹੈ। ਇਹ ਉਪਾਅ ਸੁਪਨੇ ਦੇ ਵਿੱਚ ਜਿਹੜੇ ਖੌਫ ਆ, ਡਰ ਆਉਂਦਾ ਜਾਂ ਅਣਚਾਹੀ ਜਿਹੜੀ ਮਾਨਸਿਕ ਲਹਿਰਾਂ ਤੁਹਾਡੇ ਆਉਂਦੀਆਂ ਜਾਂਦੀਆਂ, ਉਹਨੂੰ ਦੂਰ ਕਰਦਾ ਹੈ। ਚੌਥਾ ਉਪਾਅ ਜਿਹਦੀ ਸਭ ਨੂੰ ਲੋੜ ਰਹਿੰਦੀ ਹੈ, ਧਨ ਸੰਬੰਧੀ ਰੁਕਾਵਟਾਂ, ਇਹ ਰਾਹੂ ਦਾ ਉਪਾਅ ਆ, ਬੜਾ ਕਾਰਗਰ ਉਪਾਅ ਆ। ਸਾਡੇ ਕੋਲ ਇੱਕੋ ਹੀ ਪ੍ਰੋਡਕਟ ਆ ਜਿਹਦੀ ਗੱਲ ਕਰ ਰਹੇ ਹਾਂ, ਉਹਦੇ ਪੰਜ ਤਰੀਕੇ ਨੇ ਵਰਤਣ ਦੇ, ਉਹ ਹੈ ਸਾਡੀ ਕਾਲੀ ਫਟਕੜੀ। ਤੁਸੀਂ ਕੀ ਕਰਨਾ, ਮੰਗਲਵਾਰ ਜਾਂ ਸ਼ਨੀਵਾਰ ਦੀ ਰਾਤ ਨੂੰ ਇੱਕ ਛੋਟੀ ਜਿਹੀ ਕਾਲੀ ਫਟਕੜੀ ਦਾ ਟੁਕੜਾ ਲੈ ਲੈਣਾ, ਇੱਕ ਲੈਣਾ ਸਾਬਤ ਲੌਂਗ ਤੇ ਥੋੜ੍ਹੀ ਜਿਹੀ ਲੈ ਲੈਣੀ ਹਲਦੀ। ਇਹ ਚੀਜ਼ਾਂ ਆਪਸ 'ਚ ਮਿਲਾ ਲੈਣੀਆਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇਕੱਠਿਆਂ ਕਰਕੇ ਇੱਕ ਮੰਤਰ ਦਾ ਜਾਪ ਕਰਨਾ। ਇੱਕ ਮਾਲਾ ਕੱਢੋਗੇ, ਓਮ ਬ੍ਰਾਮ ਪ੍ਰੀਮ ਪ੍ਰੌਮ ਸਹਿ ਰਾਹਵੇ ਨਮः, ਰਾਹੂ ਦਾ ਮੰਤਰ ਹੈ। ਫਿਰ ਇਸ ਨੂੰ ਕਿਸੇ ਚੁਰਾਹੇ ਤੇ ਦੱਖਣ ਵੱਲ ਨੂੰ ਕਰਕੇ ਸਿੱਟਣਾ ਹੈ। ਚੁਰਾਹੇ ਚਲੇ ਜਾਣਾ, ਚੁਰਾਹੇ 'ਚ ਦੱਖਣ ਵੱਲ ਸਿੱਟੋਗੇ। ਇਸ ਕਿਰਿਆ ਦੇ ਨਾਲ ਰਾਹੂ ਦੀ ਅਵਰੋਧਕ ਊਰਜਾ ਘਟਦੀ ਹੈ ਤੇ ਧਨ ਪ੍ਰਵਾਹ ਖੁੱਲ੍ਹਦਾ ਹੈ, ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਕੁਝ ਘਰਾਂ ਦੇ ਵਿੱਚ ਇਹ ਉਪਾਅ ਨੂੰ ਅਸੀਂ ਧਨ ਕਵਚ ਵਿਸਰਜਨ ਵਜੋਂ ਮੰਨ ਸਕਦੇ ਹਾਂ। ਠੀਕ ਹੈ ਜੀ। ਪੰਜਵਾਂ ਤੇ ਆਖਰੀ ਉਪਾਅ ਹੈ ਆਭਾ ਸੁਰੱਖਿਆ ਲਈ, ਔਰਾ ਪ੍ਰੋਟੈਕਸ਼ਨ। ਤੁਹਾਡੀ ਔਰਾ ਮਜ਼ਬੂਤ ਆ ਨਾ, ਬੰਦੇ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਨਹੀਂ ਤਾਂ ਤੀਰ ਇੱਦਾਂ ਆਰ ਪਾਰ ਲੰਘਦੇ ਆ ਨਾ ਤੁਹਾਡੇ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੀ ਔਰਾ ਨੂੰ ਭੰਗ ਕਰਦੇ। ਸੋ ਇਹ ਬਹੁਤ ਜ਼ਰੂਰੀ ਹੈ ਪੰਜਵਾਂ ਉਪਾਅ, ਆਭਾ ਸੁਰੱਖਿਆ, ਔਰਾ ਪ੍ਰੋਟੈਕਸ਼ਨ ਉਪਾਅ। ਸ਼ਨੀਵਾਰ ਦੀ ਰਾਤ ਨੂੰ ਤੁਸੀਂ ਕਾਲੀ ਫਟਕੜੀ ਦਾ ਛੋਟਾ ਟੁਕੜਾ ਜਲਾਉਣਾ ਆ, ਉਹਦੀ ਧੂਣੀ ਕਰ ਲੈਣੀ ਆ। ਧੂਏ ਦੀ ਹਲਕੀ ਧਾਰ ਨੂੰ ਘਰ ਦੇ ਮੁੱਖ ਦਰਵਾਜ਼ੇ ਵੱਲ ਲੈ ਜਾਣਾ ਤੇ ਤਿੰਨ ਵਾਰ ਘੁਮਾ ਦਿਓ।
ਇਹ ਪੁਰਾਤਨ ਗ੍ਰੰਥਾਂ ਅਨੁਸਾਰ ਤਮੋ ਵਿਘਾਟ ਧੂਫ ਵਜੋਂ ਵਰਤਿਆ ਜਾਂਦਾ। ਪੁਰਾਤਨ ਸਮਿਆਂ 'ਚ ਲੋਕਾਚਾਰੀ ਟੋਟਕਿਆਂ 'ਚ ਲੋਕ ਆਪਣੇ ਘਰਾਂ 'ਚ ਹਰ ਸ਼ਨੀਵਾਰ ਦੀ ਰਾਤ ਨੂੰ ਕਾਲੀ ਫਟਕੜੀ ਦਾ ਟੁਕੜਾ ਇਸੇ ਤਰ੍ਹਾਂ ਧੂਣੀ ਦੇ ਰੂਪ 'ਚ ਜਲਾਉਂਦੇ ਸੀ। ਤਿੰਨ ਵਾਰ ਘੁਮਾਇਓ, ਜੋ ਘਰ ਦੀ ਆਭਾ ਮੰਡਲ ਨੂੰ ਨੈਗੇਟਿਵ ਤੱਤਾਂ ਤੋਂ ਜਾਂ ਜਾਦੂ ਟੂਣੇ ਤੋਂ ਜਾਂ ਤਮੋਗੁਣੀ ਤਰੰਗਾਂ ਤੋਂ ਬਚਾ ਕੇ ਰੱਖੇਗਾ। ਇਸ ਉਪਾਅ ਤੋਂ ਘਰ ਦੀ ਹਵਾ ਹਲਕੀ ਤੇ ਪਵਿੱਤਰ ਹੋ ਜਾਣੀ ਹੈ ਤੇ ਘਰ ਦੇ ਅੰਦਰ ਆਉਣ ਵਾਲਾ ਹਰ ਵਿਅਕਤੀ ਸ਼ਾਂਤੀ ਮਹਿਸੂਸ ਕਰੇਗਾ। ਦੇਖੋ, ਅਜਮਾਈਆਂ ਹੋਈਆਂ ਗੱਲਾਂ ਨੇ, ਬਹੁਤ ਰਿਲੀਫ ਮਿਲਣਾ ਹੈ, ਹੈ ਨਾ? ਹੋਰ ਊਟ ਪਟਾਂਗ ਜਾਦੂ ਟੂਣੇ ਨਾ ਕਰੋ, ਇਹ ਟੋਟਕੇ ਜ਼ਿਆਦਾ ਵਧੀਆ ਹੈ। ਠੀਕ, ਸਾਵਧਾਨੀ ਦੇਖ ਲਓ ਇਹਨਾਂ ਪੰਜਾਂ ਨੂੰ ਕਰਦਿਆਂ ਕਿਹੜੀ ਵਰਤਣੀ ਹੈ। Please listen to me carefully. ਫਟਕੜੀ ਦੀ ਦਿਸ਼ਾ ਗਲਤ ਚੁਣਨੀ ਜਾਂ ਫਿਰ ਇਸ ਨੂੰ ਬਿਨਾਂ ਮੰਤਰ ਸ਼ੁੱਧੀ ਦੇ ਵਰਤਣਾ ਉਲਟ ਅਸਰ ਕਰ ਜਾਏਗਾ। ਮੰਤਰ ਮੈਂ ਦੱਸਤੇ ਆ, ਦਿਸ਼ਾ ਦੱਸਤੀ ਹੈ, ਇਸ ਲਈ ਹਮੇਸ਼ਾ ਮੰਗਲਵਾਰ ਜਾਂ ਸ਼ਨੀਵਾਰ ਦੀ ਰਾਤ ਨੂੰ ਹੀ ਇਹ ਉਪਾਅ ਕਰਨੇ ਆ। ਪੰਜ ਦੇ ਪੰਜ ਉਪਾਅ, ਮੰਗਲਵਾਰ ਜਾਂ ਸ਼ਨੀਵਾਰ। ਫਟਕੜੀ ਕਰੇ ਸੁਰੱਖਿਆ, ਤਮੋ ਦੋਸ਼ ਨਿਵਾਰਣੇ। ਗ੍ਰੰਥਾਂ 'ਚ ਲਾਈਨ ਆਉਂਦੀ ਹੈ ਕਿ ਫਟਕੜੀ Rahu Shani ਦੇ ਤਮੋ ਗੁਣ ਦੋਸ਼ ਨੂੰ ਦੂਰ ਕਰਕੇ ਸਾਨੂੰ ਆਤਮਿਕ ਸੁਰੱਖਿਆ ਦਿੰਦੀ ਹੈ। ਤਾਂ ਇਹ ਜੋ ਕੁਝ ਮੈਂ ਦੱਸਿਆ ਤੁਹਾਨੂੰ, ਇਹ ਸੀ ਕਾਲੀ ਫਟਕੜੀ ਦੇ ਪੰਜ ਪੁਰਾਤਨ ਤੇ ਵਿਗਿਆਨਕ ਉਪਾਅ। ਜੇ ਤੁਸੀਂ ਇਹਨਾਂ ਨੂੰ ਸ਼ਨੀਵਾਰ ਜਾਂ ਮੱਸਿਆ ਦੀ ਰਾਤ ਨੂੰ ਕਰਦੇ ਹੋ, ਵਿੱਚ ਮੰਗਲਵਾਰ ਐਡ ਔਨ ਕੀਤਾ ਮੈਂ, ਤਾਂ ਨੈਗੇਟਿਵ ਤੱਤ ਤੁਹਾਡੇ ਆਲੇ ਦੁਆਲੇ ਫਟਕ ਵੀ ਨਹੀਂ ਸਕਦੇ, ਟਿਕ ਵੀ ਨਹੀਂ ਸਕਦੇ। ਦੇਖ ਲਿਓ ਤੁਸੀਂ, ਕਰ ਲਓ, ਅਸਰਕਾਰਕ ਨੇ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਭ ਤੋਂ ਵੱਧ ਅਸਰਕਾਰਕ ਉਪਾਅ ਕਿਹੜਾ ਲੱਗਾ, ਜਿਹੜਾ ਤੁਸੀਂ ਈਜ਼ੀਲੀ ਨਿਭਾ ਪਾਓਗੇ। ਵੀਡੀਓ ਨੂੰ ਛੇ ਤਰ੍ਹਾਂ ਨਾਲ ਤੁਸੀਂ ਆਪਸ਼ਨਸ ਦੱਬਣੀਆਂ ਆ: like, share, comment, doctor Tera Kaur channel subscribe, YouTube ਦੀ ਨਵੀਂ ਆਪਸ਼ਨ ਹਾਈਪ, ਨਵੀਂ ਆਪਸ਼ਨ ਜੁਆਇਨ। ਛੇ ਕੰਮ ਕਰ ਦੋ ਤਾਂ ਰੱਬ ਤੁਹਾਡਾ ਕਰੇ ਭਲਾ। ਮੈਂ ਤੁਹਾਡੇ ਲਈ ਹਾਜ਼ਰ ਹਾਂ, ਹਰ ਵਧੀਆ ਚੀਜ਼ ਲੈ ਕੇ ਆਵਾਂਗੀ, ਪਰ ਮੇਰੇ ਚੈਨਲ ਨੂੰ ਬੂਸਟ ਕਰੋ, ਨਾਲ ਹੋਵੋਗੇ ਤਦ ਹੀ ਮੈਂ ਆਊਟਪੁੱਟ ਦੇ ਪਾਵਾਂਗੀ। ਸੋ ਤੁਹਾਡੀ ਐਨਰਜੀ ਹਾਈ ਰਵੇ। ਮਿਲਾਂਗੇ ਕੱਲ, ਰੱਖਿਓ ਆਪਣਾ ਢੇਰ ਸਾਰਾ ਖਿਆਲ। Till then, bye bye.